PTC News ਦੇਖ ਰਹੇ ਹੋ ਤੁਸੀਂ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਦੇਸ਼ ਨੂੰ ਸਭ ਤੋਂ ਵੱਡਾ ਤੋਹਫਾ ਦੇਣ ਵਾਲੇ, ਜਾਂ ਕਹੀਏ ਦੇਸ਼ ਨੂੰ ਸਭ ਤੋਂ ਵੱਡਾ ਸਨਮਾਨ ਦਿਵਾਉਣ ਵਾਲੇ, ਜਾਂ ਫਿਰ ਆਪਾਂ ਕਹੀਏ ਦੇਸ਼ ਨੂੰ ਸੰਵਿਧਾਨ ਦੇਣ ਵਾਲੇ ਔਰ ਇੱਕ ਆਮ ਲੋਕਾਂ ਨੂੰ ਸਿਰ ਉੱਚਾ ਉਠਾ ਕੇ ਚੱਲਣ ਦੀ ਸਿੱਖਿਆ ਦੇਣ ਵਾਲੇ ਡਾਕਟਰ ਭੀਮ ਰਾਓ ਅੰਬੇਦਕਰ, ਉਹਨਾਂ ਦਾ ਹੀ ਅਪਮਾਨ ਕੀਤਾ ਗਿਆ। ਉਹਨਾਂ ਦੀ ਜੋ ਅੰਮ੍ਰਿਤਸਰ ਦੇ ਵਿੱਚ ਪ੍ਰਤਿਮਾ ਹੈ, ਉਸ ਦੀ ਬੇਅਦਬੀ ਕੀਤੀ ਗਈ ਹੈ। ਇੱਕ ਨੌਜਵਾਨ ਉਸ ਪ੍ਰਤਿਮਾ ਦੇ ਉੱਤੇ ਚੜ੍ਹ ਜਾਂਦਾ ਹੈ, ਉਸ ਬੁੱਤ ਦੇ ਉੱਤੇ ਚੜ੍ਹ ਜਾਂਦਾ ਹੈ ਤੇ ਹਥੌੜੇ ਦੇ ਨਾਲ ਵਾਰ ਕਰ ਦਿੰਦਾ ਹੈ। ਹੁਣ ਉਸ ਦਾ ਜੋ ਵਿਰੋਧ ਕੀਤਾ ਜਾ ਰਿਹਾ ਹੈ ਉਸ ਨੌਜਵਾਨ ਦਾ ਔਰ ਉਸ ਘਟਨਾ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕੱਲ ਹੀ ਵੱਖੋ ਵੱਖਰੇ ਜਥੇਬੰਦੀਆਂ ਨੇ ਐਲਾਨ ਕਰ ਦਿੱਤਾ ਸੀ ਅੰਮ੍ਰਿਤਸਰ ਬੰਦ ਦਾ, ਤੇ ਹੁਣ ਅੰਮ੍ਰਿਤਸਰ ਨੂੰ ਬੰਦ ਕਰਵਾਇਆ ਜਾ ਰਿਹਾ ਹੈ। ਇਹ ਰੋਸ ਹੈ ਤਾਂ ਕਿ ਸਰਕਾਰਾਂ ਤੱਕ ਆਵਾਜ਼ ਪਹੁੰਚੇ, ਸਰਕਾਰਾਂ ਵੀ ਦੇਖਣ ਆਖਿਰਕਾਰ ਗੁਰੂ ਨਗਰੀ ਅੰਮ੍ਰਿਤਸਰ ਬੰਦ ਕਿਉਂ ਹੋ ਗਈ ਹੈ, ਇੱਥੇ ਕਾਰੋਬਾਰ ਕਿਉਂ ਨਹੀਂ ਹੋ ਰਿਹਾ। ਤਾਂ ਇੱਕ ਲੋਕਾਂ ਦੀ ਆਵਾਜ਼ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਆਮ ਲੋਕਾਂ ਦੀ, ਤਾਂ ਕਿ ਸਰਕਾਰ ਦੇ ਕੰਨਾਂ ਤੱਕ ਪਹੁੰਚੇ ਔਰ ਸਖਤ ਕਾਰਵਾਈ ਕੀਤੀ ਜਾਵੇ। ਇਸ ਕਰਕੇ ਅੰਮ੍ਰਿਤਸਰ ਨੂੰ ਬੰਦ ਕਰਵਾਇਆ ਜਾ ਰਿਹਾ ਹੈ। ਵਾਲਮੀਕ ਸਮਾਜ, ਵਾਲਮੀਕ ਭਾਈਚਾਰੇ ਦੇ ਜੋ ਲੋਕ ਨੇ ਉਹ ਇਕੱਤਰਿਤ ਹੋਏ ਨੇ ਔਰ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਆਪਣਾ ਰੋਸ ਪ੍ਰਗਟਾਇਆ ਜਾ ਰਿਹਾ ਹੈ। ਹਾਲਾਂਕਿ ਕੁਝ ਵੀ ਐਸੇ ਤਰੀਕੇ ਦੀ ਕਾਰਵਾਈ ਨਹੀਂ ਹੋਈ ਜੋ ਮਾਨਵਤਾ ਦੇ ਖਿਲਾਫ ਹੋਵੇ। ਜੋ ਇਸ ਵਕਤ ਪ੍ਰੋਟੈਸਟ ਚੱਲ ਰਿਹਾ ਸੀ ਉਸ ਦੀ ਗੱਲ ਕਰ ਰਹੇ ਹਾਂ। ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ, ਕੋਈ ਹੁੜਦੰਗ ਨਹੀਂ ਮਚਾਇਆ ਜਾ ਰਿਹਾ। ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ ਵਾਲਮੀਕ ਸਮਾਜ ਹੈ ਜੋ ਉਹਨਾਂ ਦੇ ਲੋਕ ਨੇ ਇਸ ਵਕਤ ਇੱਕ ਰੋਸ ਰੈਲੀ ਕੱਢ ਰਹੇ ਨੇ ਔਰ ਜਿਨ੍ਹਾਂ ਦੇ ਕਾਰੋਬਾਰ ਧੰਦੇ ਖੁੱਲੇ ਨੇ ਉਹਨਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਵੀ ਸਾਡੇ ਨਾਲ ਸ਼ਾਮਿਲ ਹੋ ਜਾਓ, ਆਪਣੇ ਕਾਰੋਬਾਰਾਂ ਨੂੰ ਬੰਦ ਕਰ ਦਿਓ। ਹਾਂ, ਜੇਕਰ ਕੋਈ ਅੜ ਰਿਹਾ ਉਹਨਾਂ ਨੂੰ ਸਮਝਾ ਬੁਝਾ ਕੇ ਜਾਂ ਹਲਕਾ ਬਲ ਪ੍ਰਯੋਗ ਕਰਕੇ ਉਹਨਾਂ ਦੇ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ ਨੇ। ਔਰ ਤਸਵੀਰਾਂ ਤੁਹਾਨੂੰ ਸਿੱਧਾ ਅਸੀਂ ਇਸ ਵਕਤ ਅੰਮ੍ਰਿਤਸਰ ਦੀਆਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦਾ ਮਾਹੌਲ ਹੈ, ਜੋ ਬੇਅਦਬੀ ਹੋਈ ਹੈ, ਜੋ ਭੰਨਤੋੜ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਮੂਰਤੀ ਦੇ ਉੱਤੇ ਚੜ ਜਾਂਦਾ ਹੈ ਔਰ ਕੁਝ ਹੀ ਦੇਰ ਦੇ ਵਿੱਚ ਹਾਲਾਂਕਿ ਜੋ ਮੌਕੇ ਦੇ ਉੱਤੇ ਲੋਕ ਸੀ ਉਸ ਨੂੰ ਥੱਲੇ ਉਤਾਰਿਆ ਜਾਂਦਾ ਹੈ, ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਮੌਕੇ ਦੇ ਉੱਤੇ ਜਿੱਥੇ ਵੀ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ ਨੇ, ਜਿਸ ਵੀ ਥਾਂ ਦੇ ਉੱਤੇ ਰੋਸ ਰੈਲੀ ਕੱਢੀ ਜਾ ਰਹੀ ਹੈ, ਪੰਜਾਬ ਪੁਲਿਸ ਉੱਥੇ ਮੁਸਤੈਦ ਹੈ। ਪੁਲਿਸ ਵੀ ਇਹ ਦੇਖ ਰਹੀ ਹੈ ਕਿਤੇ ਕੋਈ ਗੜਬੜੀ ਨਾ ਹੋਵੇ, ਕਿਉਂਕਿ ਇਹ ਚੀਜ਼ ਹੁੰਦੀ ਹੈ ਕਿ ਜਿੱਥੇ ਜ਼ਿਆਦਾ ਸੰਖਿਆ ਦੇ ਵਿੱਚ ਲੋਕ ਇਕੱਠੇ ਹੋ ਜਾਂਦੇ ਨੇ ਉੱਥੇ ਕੁਝ ਸ਼ਰਾਰਤੀ ਅਨਸਰ ਵੀ ਵਿੱਚ ਵੜ ਜਾਂਦੇ ਨੇ। ਤਾਂ ਸ਼ਰਾਰਤੀ ਅਨਸਰ ਕੋਈ ਇਸ ਤਰੀਕੇ ਦੀ ਗਲਤ ਹਰਕਤ ਨਾ ਕਰਨ ਜਿਸ ਦੇ ਨਾਲ ਸਮਾਜ ਦੇ ਵਿੱਚ ਹੋਰ ਜ਼ਿਆਦਾ ਹੁੜਦੰਗ ਪੈਦਾ ਹੋਵੇ ਜਾਂ ਫਿਰ ਗੜਬੜੀ ਪੈਦਾ ਹੋਵੇ। ਇਸ ਕਰਕੇ ਪੰਜਾਬ ਪੁਲਿਸ ਮੌਕੇ ਦੇ ਉੱਤੇ ਤੈਨਾਤ ਹੈ। ਲੇਕਿਨ ਫਿਲਹਾਲ ਐਸੀ ਕੋਈ ਵੀ ਕਾਰਵਾਈ ਨਹੀਂ ਹੋ ਰਹੀ ਜੋ ਕਿ ਸਮਾਜ ਵਿਰੋਧੀ ਹੋਵੇ, ਲੇਕਿਨ ਜੋ ਕਾਰਵਾਈ ਹੋ ਚੁੱਕੀ ਹੈ ਉਸ ਦਾ ਸਖਤ ਵਿਰੋਧ ਕੀਤਾ ਜਾ ਰਿਹਾ ਹੈ, ਰੋਸ ਰੈਲੀ ਕੱਢੀ ਜਾ ਰਹੀ ਹੈ। ਤਸਵੀਰਾਂ ਅਸੀਂ ਤੁਹਾਨੂੰ ਅੰਮ੍ਰਿਤਸਰ ਦੀਆਂ ਹੀ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਰੋਸ ਰੈਲੀ ਕੱਢੀ ਜਾ ਰਹੀ ਹੈ। ਵਾਲਮੀਕੀ ਸਮਾਜ ਦੇ ਵੱਲੋਂ ਇੱਕ ਵਿਸ਼ਾਲ ਰੋਸ ਮਾਰਚ ਕੱਢਿਆ ਜਾ ਰਿਹਾ ਹੈ।
ਤੁਹਾਡੇ ਸਾਹਮਣੇ ਤੁਹਾਡੇ ਇੱਧਰ ਆ ਜਾ ਫਿਰ, ਇੱਧਰ ਆ ਜਾ।
ਤਾਂ ਅੰਮ੍ਰਿਤਸਰ ਦੇ ਹਾਲ ਗੇਟ ਦੇ ਨਜ਼ਦੀਕ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਬਿਲਕੁਲ ਵਿਰਾਸਤੀ ਮਾਰਗ ਹੈ ਜੋ ਬਣਾਇਆ ਗਿਆ ਹੈ, ਉਸ ਦੇ ਬਿਲਕੁਲ ਕੋਲ ਦੀਆਂ ਇਹ ਤਸਵੀਰਾਂ ਨੇ, ਜਿੱਥੇ ਬੀਤੇ ਦਿਨ ਇੱਕ ਤਰੀਕੇ ਦੀ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਡਾਕਟਰ ਸਾਹਿਬ ਜੋ ਹੈਗੇ ਨੇ ਬੀ ਆਰ ਅੰਬੇਦਕਰ ਸਾਹਿਬ, ਇਹਨਾਂ ਦੀ ਮੂਰਤੀ ਦੇ ਉੱਤੇ ਮੂਰਤ ਦੇ ਉੱਤੇ ਚੜ੍ਹ ਗਏ ਸੀ ਇੱਕ ਨੌਜਵਾਨ ਤੇ ਹਥੌੜੇ ਦੇ ਨਾਲ ਹਮਲਾ ਕੀਤਾ ਸੀ ਤੇ ਉਸ ਦੀ ਵਿਰੋਧ ਵਿੱਚ ਅੱਜ ਕਿਸ ਤਰੀਕੇ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਮੌਕੇ ਦੀਆਂ ਹੀ ਤਸਵੀਰਾਂ ਨੇ, ਕੁਝ ਸਮਾਂ ਪਹਿਲਾਂ ਦੀਆਂ ਤਸਵੀਰਾਂ ਨੇ। ਇਲਾਕੇ ਨੂੰ ਪੂਰੇ ਨੂੰ ਸਾਫ਼ ਔਰ ਸਵੱਛ ਕੀਤਾ ਗਿਆ ਵਾ, ਮਾਲਾ ਪਹਿਨਾਈ ਗਈ ਹੈ ਔਰ ਜੋ ਸਾਰੇ ਲੋਕ ਨੇ ਸੰਕੇਤਿਕ ਤੌਰ ਦੇ ਉੱਤੇ ਕਿਸ ਤਰੀਕੇ ਦੇ ਨਾਲ ਇੱਕ ਤਰੀਕੇ ਦੀ ਮਾਫੀ ਮੰਗ ਰਹੇ ਨੇ ਸਾਰੇ ਕਿ ਦੇਸ਼ ਨੂੰ ਇੰਨਾ ਵੱਡਾ ਸੰਵਿਧਾਨ ਦੇਣ ਵਾਲੇ, ਐਡਾ ਵੱਡਾ ਮਾਣ ਵਧਾਉਣ ਵਾਲੇ ਇੱਕ ਸ਼ਖਸ ਦੇ ਨਾਲ ਜੋ ਵਿਵਹਾਰ ਕਿਸੇ ਵੱਲੋਂ ਕੀਤਾ ਗਿਆ ਇਨਸਾਨ ਦੇ ਵੱਲੋਂ, ਤੇ ਅਸੀਂ ਸ਼ਰਮਿੰਦਾ ਹਾਂ, ਮਾਫੀ ਮੰਗਦੇ ਹਾਂ। ਤੇ ਰਾਜਕੁਮਾਰ ਵੇਰਕਾ ਮੌਕੇ ਦੇ ਉੱਤੇ ਮੌਜੂਦ ਨੇ। ਇਸ ਤੋਂ ਇਲਾਵਾ ਹੋਰ ਵੀ ਵੱਡੀ ਸੰਖਿਆ ਦੇ ਵਿੱਚ ਲੋਕ ਮੌਜੂਦ ਨੇ ਜੋ ਇਸ ਵਕਤ ਸਫਾਈ ਕਰ ਰਹੇ ਨੇ ਤੇ ਉਸ ਤੋਂ ਬਾਅਦ ਇੱਕ ਤਰੀਕੇ ਦੀ ਮਾਫੀ ਮੰਗੀ ਗਈ ਹੈ। ਔਰ ਡਾਕਟਰ ਬੀ ਆਰ ਅੰਬੇਦਕਰ ਦੀ ਇਸ ਵਕਤ ਤੁਸੀਂ ਉਹ ਪ੍ਰਤਿਮਾ ਦੇਖ ਰਹੇ ਹੋ ਜਿਸ ਦਾ ਬੀਤੇ ਦਿਨ ਜਿਸ ਦੇ ਉੱਤੇ ਚੋਟ ਕੀਤੀ ਗਈ ਸੀ, ਇੱਕ ਤਰੀਕੇ ਦਾ ਅਟੈਕ ਕੀਤਾ ਗਿਆ ਸੀ ਔਰ ਉਸ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਤਾਂ ਇੱਕ ਤਰੀਕੇ ਦੀ ਬੇਅਦਬੀ ਕੀਤੀ ਗਈ ਹੈ। ਤੇ ਹੁਣ ਜੋ ਪੂਰਾ ਵਾਲਮੀਕ ਸਮਾਜ ਹੈ, ਨਾ ਸਿਰਫ ਵਾਲਮੀਕ ਸਮਾਜ, ਹੋਰ ਵੀ ਜੋ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਨੇ, ਇਨਸਾਫ ਦੀ ਮੰਗ ਕਰ ਰਹੇ ਨੇ। ਹਾਲਾਂਕਿ ਅਸੀਂ ਉਸ ਪਰਿਵਾਰ ਦੇ ਨਾਲ ਵੀ ਕੁਝ ਸਮੇਂ ਬਾਅਦ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨੇ ਵੀ ਕਿਹਾ ਕਿ ਜੋ ਵੀ ਹੋਇਆ ਗਲਤ ਹੋਇਆ, ਜਿਸ ਵਿਅਕਤੀ ਨੇ ਕੀਤਾ ਸੀ ਆਰੋਪੀ, ਪੁਲਿਸ ਕੀ ਕਹਿ ਰਹੀ ਹੈ, ਪੁਲਿਸ ਦੀ ਗੱਲ ਸੁਣਦੇ ਹਾਂ ਆਪਾਂ।
ਕੱਲ ਜਿਹੜਾ ਇਨਸੀਡੈਂਟ ਹੋਇਆ, ਬਹੁਤ ਹੀ ਸਤਿਕਾਰਯੋਗ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਨਾਲ ਜਿਹੜੀ ਛੇੜਛਾੜ ਦੀ ਕੋਸ਼ਿਸ਼ ਕੀਤੀ ਹੈ ਇੱਕ ਵਿਅਕਤੀ ਵੱਲੋਂ, ਉਹ ਬਹੁਤ ਹੀ ਨਿੰਦਣਯੋਗ ਹੈ ਅਤੇ ਅਤੀ ਮੰਦਭਾਗੀ ਘਟਨਾ ਹੈ, ਕਿਉਂਕਿ ਉਹ ਸਾਰੇ ਸਾਡੇ ਭਾਰਤੀਆਂ ਵਾਸਤੇ, ਆਪਣੇ ਸਾਰਿਆਂ ਵਾਸਤੇ ਬਹੁਤ ਹੀ ਸਤਿਕਾਰਯੋਗ ਨੇ ਔਰ ਸਾਡੇ ਸੰਵਿਧਾਨ ਦੇ ਰਚੇਤਾ ਨੇ।
ਉਸ ਦੇ ਵਿੱਚ ਮੈਂ ਇਹੀ ਦੱਸਣਾ ਚਾਹੁੰਦਾ ਕਿ ਪੁਲਿਸ ਵੱਲੋਂ ਇਸ ਸਬੰਧ ਵਿੱਚ ਐਫ ਆਈ ਆਰ ਨੰਬਰ ਛੇ ਮਿਤੀ ਛੇ ਛੱਬੀ ਇੱਕ ਪੱਚੀ ਈ ਡਿਵੀਜ਼ਨ ਥਾਣਾ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਦਰਜ ਕੀਤੀ ਜਾ ਚੁੱਕੀ। ਸਾਰੀਆਂ ਸਖਤ ਤੋਂ ਸਖਤ ਧਾਰਾਵਾਂ ਜੋ ਬਣਦੀਆਂ ਸੀ, ਉਹ ਲਾਈਆਂ ਗਈਆਂ ਨੇ ਔਰ ਜਿਹੜਾ ਮੁਲਜ਼ਮ ਹੈ ਉਹ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ, ਜਿਹਦਾ ਨਾਮ ਹੈ ਆਕਾਸ਼ ਸਿੰਘ ਸਨ of Bhupinder Singh, Chunga Basti, Dharamkot, district Moga ਦਾ ਰਹਿਣ ਵਾਲਾ ਹੈ। ਇਹਦੇ ਉੱਤੇ ਅਸੀਂ ਸਪੈਸ਼ਲ ਟੀਮਸ ਲਾਈਆਂ ਜਿਹੜੀਆਂ ਕਿ ਹਰ ਤਰ੍ਹਾਂ ਨਾਲ ਇਹਦੀ ਜਿਹੜੇ ਸਭ ਤੋਂ ਸਾਡੇ ਬੈਸਟ ਆਫੀਸਰ ਨੇ, ਉਹਦੀ ਇੰਟਰੋਗੇਸ਼ਨ ਕਰ ਰਹੇ ਨੇ ਔਰ ਜਿੰਨੇ ਵੀ ਐਵੀਡੈਂਸ ਹੈ, ਚਾਹੇ ਇਹਦੀ ਸਿੱਧੇ ਤੌਰ ਤੇ ਪੁੱਛਗਿੱਛ ਹੈ, ਚਾਹੇ ਕੋਈ ਟੈਕਨੀਕਲ ਹੈ, ਕਿਉਂਕਿ ਇਹਦਾ ਮੋਬਾਈਲ ਵੀ ਉਸ 'ਚ ਮਿਲਿਆ, ਹਰ ਤਰੀਕੇ ਨਾਲ ਅਸੀਂ ਸਾਇੰਟੀਫਿਕ ਤੌਰ ਤੇ ਵੀ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਸੋ that ਸਾਨੂੰ ਪਤਾ ਲੱਗ ਸਕੇ ਕਿ ਇਹਦੇ ਨਾਲ ਕੋਈ ਹੋਰ ਬੰਦੇ ਅਟੈਚ ਹੈ ਜਾਂ ਕੋਈ ਹੋਰ ਪਿੱਛੇ ਕੋਈ ਇਹੋ ਜਿਹੀ ਵੱਡੀ ਕਨਸਪੀਰੇਸੀ ਤਾਂ ਨਹੀਂ। ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ ਔਰ ਮੈਂ ਸਭ ਨੂੰ, ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਗੁਰੂ ਨਗਰੀ ਦੇ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਬਿਲਕੁਲ ਫੇਅਰ ਔਰ ਵਧੀਆ ਇਨਵੈਸਟੀਗੇਸ਼ਨ ਅਸੀਂ ਕਰਾਂਗੇ, ਕਿਉਂਕਿ ਆਪਾਂ ਸਾਰੇ ਹੀ ਜਿਹੜੇ ਹੈ ਸਾਡੇ ਵਾਸਤੇ ਇਸ ਤੋਂ ਇੰਪੋਰਟੈਂਟ ਗੱਲ ਕੋਈ ਨਹੀਂ ਹੈ। ਇਹਦੇ ਜਿਹੜੀ ਦੂਜੀ ਗੱਲ ਹੈ ਕਿ ਮੈਂ ਜੋ ਅੱਜ ਸਾਡੇ ਭਰਾਵਾਂ ਨੇ ਬੰਦ ਦਾ ਕਾਲ ਦਿੱਤੀ ਹੈ, ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਸਾਰਿਆਂ ਨੂੰ, ਆਪਾਂ ਨੂੰ ਬਹੁਤ ਦੁੱਖ ਹੈ, ਪਰ ਆਪਾਂ ਸਾਰੇ ਸ਼ਾਂਤੀ ਬਰਕਰਾਰ ਰੱਖੀਏ, ਕਿਉਂਕਿ ਭਾਈਚਾਰਕ ਸਾਂਝ ਵਾਸਤੇ ਪੰਜਾਬ ਦੇ ਵਿੱਚ ਆਪਣੀ ਬਹੁਤ ਪਹਿਲਾਂ ਹੀ ਇੱਜ਼ਤ ਮਾਣ ਹੈ ਇਸ ਗੱਲ ਦਾ, ਆਪਾਂ ਸਾਰੇ ਇਕੱਠੇ ਰਹਿੰਦੇ ਹਾਂ। ਤੇ ਇਹਦੇ 'ਚ ਮੇਰੀ ਸਭ ਨੂੰ ਪੁਰਜ਼ੋਰ ਅਪੀਲ ਵੀ ਹੈ ਕਿ ਆਪਾਂ ਸ਼ਾਂਤੀ ਬਰਕਰਾਰ ਰੱਖੀਏ। ਅਸੀਂ ਪੁਲਿਸ ਵੱਲੋਂ ਜੋ ਵੀ ਇੰਤਜ਼ਾਮ ਨੇ ਉਹ ਵੀ ਨਾਲ ਕੀਤੇ ਫੈਸਿਲਿਟੇਟ ਕਰਨ ਵਾਸਤੇ ਲਾਅ ਐਂਡ ਆਰਡਰ ਨੂੰ, ਟ੍ਰੈਫਿਕ ਨੂੰ। ਔਰ ਇਸ ਤੋਂ ਇਲਾਵਾ ਜਿਹੜੀ ਗੱਲ ਪ੍ਰੀਲਿਮਿਨਰੀ ਤੌਰ ਤੇ ਪੁੱਛਗਿੱਛ ਆਈ ਹੈ, ਜਿਹੜਾ ਆਕਾਸ਼ ਸਿੰਘ ਹੈਗਾ, ਇਹ ਸ਼ਡਿਊਲ ਕਾਸਟ ਕਮਿਊਨਿਟੀ ਨੂੰ, ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਔਰ ਇਹਦੇ 'ਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਉੱਥੇ ਕਿਸੇ ਜਥੇਬੰਦੀ ਵੱਲੋਂ ਮੈਂ ਉਹਨਾਂ ਨੂੰ ਉਹਨਾਂ ਨੇ ਕਿਤੇ ਜਿਹੜੀ ਸਿਵਲ ਅਥਾਰਟੀਜ਼ ਨੂੰ ਉੱਥੇ ਪ੍ਰਤਿਮਾ ਦੇ ਉੱਤੇ ਸਫਾਈ ਵਗੈਰਾ ਕਰਨ ਵਾਸਤੇ ਪੌੜੀ ਮੰਗਵਾਈ ਸੀ ਔਰ ਉਸ ਤੋਂ ਬਾਅਦ ਉੱਥੇ ਸ਼ਾਮ ਨੂੰ ਫੰਕਸ਼ਨ ਵੀ ਰੱਖਿਆ ਸੀ। ਉਸ ਬਾਰੇ ਵੀ ਅਸੀਂ ਇਨਵੈਸਟੀਗੇਸ਼ਨ ਸਾਰੀ ਕਰਾਂਗੇ ਕਿ ਉਹ ਕਿਸ ਤਰੀਕੇ ਨਾਲ ਕਿਸੇ ਦੀ ਅਗਰ ਕੋਈ ਅਣਗਹਿਲੀ ਪਾਈ ਜਾਂਦੀ ਹੈ ਕਿਸੇ ਵੀ ਮੁਲਾਜ਼ਮ ਦੀ, ਉਸ ਤੇ ਵੀ ਸਖਤ ਕਾਰਵਾਈ ਕੀਤੀ ਜਾਏਗੀ। ਔਰ ਮੈਂ ਇਹ ਸਾਰਿਆਂ ਨੂੰ ਅਖੀਰ ਦੇ ਵਿੱਚ ਵਿਸ਼ਵਾਸ ਦਿਵਾਉਣਾ ਕਿ ਅਸੀਂ ਵਚਨਬੱਧ ਹਾਂ, ਆਪਾਂ ਸ਼ਾਂਤੀ ਵੀ ਬਰਕਰਾਰ ਰੱਖਣੀ ਹੈ ਗੁਰੂ ਨਗਰੀ 'ਚ ਵੀ, ਸਾਰੇ ਪੰਜਾਬ 'ਚ ਵੀ। ਔਰ ਦੂਸਰਾ ਜਿਹੜੇ ਦੁਸ਼ ਆਪਣੇ ਅਕਿਊਜ਼ ਨੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੇ ਲਈ ਵਚਨਬੱਧਤਾ ਮੈਂ ਦੁਬਾਰਾ ਦੁਹਰਾਉਂਦਾ।
ਬੋਲਿਓ ਬੋਲਿਓ ਨਾ, ਇਹਨਾਂ ਕਹੋ ਸਾਡੇ ਮੇਰਾ ਮੂੰਹ ਜੀ।
ਤੁਹਾਡੇ ਸਾਹਮਣੇ ਤੁਹਾਡੇ ਸ਼ਰਮ ਕਰੋ ਤਾਂ ਕੁੜੀ ਅਗਲੇ ਸਾਲੇ ਆਏ ਕਰ ਲੋ ਯਾਰ, ਕਰ ਲੋ, ਅਸੀਂ ਤੁਹਾਡੇ ਨਾਲ ਹੈਗੇ ਆ। ਦੁਬਾਰਾ ਬੋਲਿਓ ਨਾ ਦੁਕਾਨਾਂ ਇੰਨਾ ਕਹੋ ਸਾਡੇ ਬੜਾ ਪਹੁੰਚੀ ਹੋਏ।
ਦੁਬਾਰਾ ਫੇਰ ਆਣਾ ਜੀ, ਦੁਬਾਰਾ ਫੇਰ ਆਣਾ ਜੀ।
ਪਿਆਰ ਨਾਲ ਕਹਿ ਤਾ ਮੈਂ ਕੀ ਕਹਿਣਾ ਮੈਂ।
ਬੋਰਡ ਥੋੜਾ ਇਹਨੂੰ ਕਰਾ ਬਾਬੂ, ਬੋਰਡ ਥੋੜਾ ਇਹਨੂੰ ਕਰਾ, ਇਹਨੂੰ ਰਹਿਣ ਦੋ ਜੋ ਹੈਗਾ।